ਅੱਜ ਤੁਸੀਂ ਬੜੀ ਪਿੱਠ ਥਪਥਪਾ ਰਹੇ ਹੋ ਆਪਣੀ ਕਿ ਬਈ SIT ਬਣਾ ਕੇ ਤੇ ਅਸੀਂ 1984 ਦੇ ਮੇਨ ਜੋ ਦੋਸ਼ੀ ਨੇ ਸੱਜਣ ਕੁਮਾਰ, ਉਹਨੂੰ ਉਮਰ ਕੈਦ ਦੀ ਸਜ਼ਾ ਦਵਾਤੀ। ਫਾਂਸੀ ਦੀ ਸਜ਼ਾ ਸੱਜਣ ਕੁਮਾਰ ਨੂੰ ਹੋਏਗੀ। ਪਰ ਚਲੋ, ਜੋ ਵੀ ਨਿਆਂ ਪ੍ਰਣਾਲੀ ਦਾ ਫੈਸਲਾ ਹੈਗਾ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ SIT ਬਣਾ ਕੇ ਤੇ ਨਵੇਂ ਮਾਮਲੇ ਖੋਲ੍ਹ ਕੇ ਤੇ ਸਾਰੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਹੋ, ਤੇ BJP ਤੋਂ ਦਿੱਲੀ ਦੇ ਇੱਕ MLA ਨੇ ਜਿਹਦਾ ਨਾਂ ਹੈਗਾ ਤਰਵਿੰਦਰ ਸਿੰਘ ਮਾਰਵਾਹ, ਇਹ ਪਹਿਲਾਂ ਕਾਂਗਰਸ 'ਚ ਹੁੰਦੇ ਸੀ। ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਸੀ ਕਿ 1984 के दंगों में भाजपा व RSS के वर्कर भी शामिल हैं। BJP ਤੇ RSS ਦੇ ਲੀਡਰ ਜੋ ਕਿ 1984 ਸਿੱਖ ਕਤਲੇਆਮ ਵਿੱਚ ਸ਼ਾਮਿਲ ਸੀ, ਉਹਨਾਂ ਸਭ ਤੇ ਵੀ ਜਾਂਚ ਕਰਾਈ ਜਾਵੇ, ਕਿਉਂਕਿ ਕਾਤਲ ਤੇ ਕਾਤਲ ਹੁੰਦਾ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ। BJP ਦੇ ਸਿੱਖ ਲੀਡਰਾਂ ਨੂੰ ਇੱਕ ਅਪੀਲ, ਅੱਜ ਤੁਸੀਂ ਬੜੀ ਪਿੱਠ ਥਪਥਪਾ ਰਹੇ ਹੋ ਆਪਣੀ ਕਿ ਬਈ SIT ਬਣਾ ਕੇ ਤੇ ਅਸੀਂ 1984 ਦੇ ਮੇਨ ਜੋ ਦੋਸ਼ੀ ਨੇ ਸੱਜਣ ਕੁਮਾਰ, ਉਹਨੂੰ ਉਮਰ ਕੈਦ ਦੀ ਸਜ਼ਾ ਦਵਾਤੀ, ਇੱਕ 80 ਸਾਲ ਦੇ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਦਵਾਤੀ ਤੇ ਪੀੜਿਤ ਪਰਿਵਾਰਾਂ ਵਿੱਚ ਇਸ ਚੀਜ਼ ਦਾ ਬਹੁਤ ਜ਼ਿਆਦਾ ਰੋਸ਼ ਹੈ ਕਿ ਵੀ ਇਹ ਸਾਡੀ ਉਮੀਦ ਸੀ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਸੱਜਣ ਕੁਮਾਰ ਨੂੰ ਹੋਏਗੀ। ਪਰ ਚਲੋ, ਜੋ ਵੀ ਨਿਆਂ ਪ੍ਰਣਾਲੀ ਦਾ ਫੈਸਲਾ ਹੈਗਾ। ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਕਾਤਲ ਤੇ ਕਾਤਲ ਹੁੰਦਾ ਹੈ, ਭਾਵੇਂ ਉਹ ਕਾਂਗਰਸ ਦਾ ਲੀਡਰ ਹੋਵੇ, ਭਾਵੇਂ BJP ਦਾ ਲੀਡਰ ਹੋਵੇ, ਭਾਵੇਂ ਕਿਸੇ ਵੀ ਪਾਰਟੀ ਦਾ ਲੀਡਰ ਹੋਵੇ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ SIT ਬਣਾ ਕੇ ਤੇ ਨਵੇਂ ਮਾਮਲੇ ਖੋਲ੍ਹ ਕੇ ਤੇ ਸਾਰੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਹੋ, ਤੇ BJP ਤੋਂ ਦਿੱਲੀ ਦੇ ਇੱਕ MLA ਨੇ ਜਿਹਦਾ ਨਾਂ ਹੈਗਾ ਤਰਵਿੰਦਰ ਸਿੰਘ ਮਾਰਵਾਹ, ਇਹ ਪਹਿਲਾਂ ਕਾਂਗਰਸ 'ਚ ਹੁੰਦੇ ਸੀ। ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਸੀ ਕਿ 1984 के दंगों में भाजपा व RSS के वर्कर भी शामिल हैं। ਬਹੁਤ ਸਾਰੀ ਇੱਦਾਂ ਦੀ ਰਿਪੋਰਟਸ ਨੇ ਜਿਹਦੇ 'ਚ FIR number ਤੋਂ ਲੈ ਕੇ ਤੇ ਦੋਸ਼ੀਆਂ ਦੇ ਨਾਂ, RSS ਤੇ BJP ਦੇ ਲੀਡਰਸ ਦੇ ਨਾਂ ਤੱਕ ਮੈਂਸ਼ਨ ਕੀਤੇ ਗਏ ਨੇ। ਤੇ ਕਿਰਪਾ ਕਰਕੇ ਆਪਣੀ SIT ਵੱਲੋਂ BJP ਤੇ RSS ਦੇ ਲੀਡਰ ਜੋ ਕਿ 1984 ਸਿੱਖ ਕਤਲੇਆਮ ਵਿੱਚ ਸ਼ਾਮਿਲ ਸੀ, ਉਹਨਾਂ ਸਭ ਤੇ ਵੀ ਜਾਂਚ ਕਰਾਈ ਜਾਵੇ, ਕਿਉਂਕਿ ਕਾਤਲ ਤੇ ਕਾਤਲ ਹੁੰਦਾ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ। ਤੇ ਆਪਣੀ ਨਿਰਪੱਖਤਾ ਦਾ ਪ੍ਰਮਾਣ ਤੁਸੀਂ RSS ਤੇ BJP ਦੇ ਉਹਨਾਂ ਲੀਡਰਾਂ ਤੇ ਕਾਰਵਾਈ ਕਰਾ ਕੇ ਦਿਓ, ਜਿਨ੍ਹਾਂ ਨੇ ਸਿੱਖ ਕਤਲੇਆਮ ਵਿੱਚ ਸਿੱਧਾ ਸਿੱਧਾ ਭੂਮਿਕਾ ਨਿਭਾਈ ਤੇ ਸਿੱਖਾਂ ਦਾ ਕਤਲ ਕੀਤਾ।